Harcharan Singh Bhullar ਨੂੰ ਲੈ ਕੇ ਚਰਚਾਵਾਂ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਵੱਡਾ ਸਵਾਲ ਇਹ ਖੜਾ ਹੋ ਗਿਆ ਕਿ ਜਿੱਥੇ ਰਿਮਾਂਡ ਲੈਣ ਦੀ ਲੋੜ ਸੀ, ਉੱਥੇ ਰਿਮਾਂਡ ਕਿਉਂ ਨਹੀਂ ਲਈ ਗਈ, ਕੀ ਕਾਰਨ ਹੋਏ ਨੇ? ਉਹ ਕਾਰਨ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕੁਝ ਸਿਆਸੀ ਪੱਖ ਨੇ, ਗੈਰ ਸਿਆਸੀ ਪੱਖ ਨੇ, ਉਹਦੇ ਬਾਰੇ ਵੀ ਵਿਚਾਰ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇੱਕ ਇਹੋ ਜਿਹਾ ਅਧਿਕਾਰੀ, ਇੱਕ ਇਹੋ ਜਿਹਾ ਅਫਸਰ ਜਿਸ ਦੇ ਘਰ ਤੋਂ ਮੈਨੂੰ ਲੱਗਦਾ ਸਾਢੇ ਸੱਤ ਕਰੋੜ ਰੁਪਈਆ ਕੈਸ਼ ਮਿਲ ਗਿਆ, ਉਹਦੇ ਤੇ ਰਿਮਾਂਡ ਨਹੀਂ ਲਈ ਗਈ, ਨਿਆਇਕ ਹਿਰਾਸਤ ਤੇ ਭੇਜ ਦਿੱਤਾ ਗਿਆ, ਕਿਉਂ?
ਦੇਖੋ, ਇੱਕ ਨਾ ਸਾਹਿਬ ਸਿੰਘ ਜੀ, ਪਹਿਲਾਂ ਸਮਝੋ, ਸੀਬੀਆਈ ਜਿਹੜੀ ਹੈ ਨਾ, ਉਹ ਪੰਜਾਬ ਪੁਲਿਸ ਵਾਂਗੂ ਕੰਮ ਨਹੀਂ ਕਰਦੀ। ਸੀਬੀਆਈ ਜਿਹੜੀ ਹੈ ਬਾਕੀ ਏਜੰਸੀਆਂ ਵਾਂਗੂ, ਵਿਜੀਲੈਂਸ ਬਿਊਰੋ ਵਾਂਗੂ ਕੰਮ ਨਹੀਂ ਕਰਦੀ। ਸੀਬੀਆਈ ਤੇ ਈਡੀ ਦਾ ਆਪਣਾ ਕੰਮ ਕਰਨ ਦਾ ਤਰੀਕਾ। ਇੱਕ ਵਾਰ ਉਹਨਾਂ ਨੇ ਕੈਸ਼ ਦੀ ਰਿਕਵਰੀ ਕਰ ਲਈ, ਸੋਨੇ ਦੀ ਰਿਕਵਰੀ ਕਰ ਲਈ, ਪ੍ਰਾਪਰਟੀਆਂ ਦੇ ਕਾਗਜ਼ ਫੜ ਲਏ, ਉਹਨਾਂ ਨੇ ਇਹਨੂੰ ਕੜੀ ਨਾਲ ਕੜੀ ਜੋੜਦੇ ਹੀ ਜਾਣਾ ਹੁਣ, ਠੀਕ ਹੈ ਨਾ, ਕੜੀ ਨਾਲ ਕੜੀ ਜੋੜਦੇ ਹੀ ਜਾਣਾ। ਸੀਬੀਆਈ ਨੇ ਇੱਕ ਵਾਲ ਵੀ ਖਾਲੀ ਨਹੀਂ ਰਹਿਣ ਦੇਣਾ ਇਹਦੇ ਵਿੱਚੋਂ, ਕਿਉਂਕਿ ਉਹਨਾਂ ਦੀ ਤਫਤੀਸ਼ ਦਾ ਤਰੀਕਾ ਅਲੱਗ ਹੈ। ਤੁਸੀਂ ਦੇਖੋ, ਈਡੀ ਦੀ ਜਿਹੜੀ ਜਾਂਚ ਚੱਲਦੀ ਹੈ ਜਾਂ ਜਿਹੜੀਆਂ ਕੇਂਦਰੀ ਏਜੰਸੀਆਂ ਹੁੰਦੀਆਂ, ਡਾਇਰੈਕਟਰ ਰੈਵਨਿਊ ਇੰਟੈਲੀਜੈਂਸ ਜਾਂਚ ਚੱਲਦੀ, ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਕਦੋਂ ਦੀ ਜਾਂਚ ਚੱਲ ਰਹੀ ਹੈ? ਦੋ ਹਜ਼ਾਰ ਦੋ ਤਿੰਨ ਦੀ। ਕਿੰਨੇ ਸਾਲ ਹੋ ਗਏ? ਤੇਈ ਸਾਲ। ਈਡੀ ਦੇ ਤੁਸੀਂ ਕਿੰਨੇ ਵੀ ਹੁਣ ਜਿਹੜੇ ਡਰੱਗ ਕੇਸ ਹੈ, ਭੋਲਾ ਡਰੱਗ ਕੇਸ ਹੈ, ਹੁਣ ਸਜ਼ਾਵਾਂ ਹੋਈਆਂ ਜਾਂ ਹਜੇ ਵੀ ਉਹਦੇ 'ਚ ਤਫਤੀਸ਼ ਖੁੱਲ੍ਹੀ ਹੋਈ ਹੈ, ਠੀਕ ਹੈ ਨਾ। ਮਤਲਬ ਇਹ ਜਿਹੜੀਆਂ ਕੇਂਦਰ ਦੀਆਂ ਏਜੰਸੀਆਂ ਹੁੰਦੀਆਂ, ਜਿਹੜੇ ਜਿਹੜੇ ਤੁਸੀਂ ਦੇਖੋ ਸ਼ਾਰਦਾ ਘੁਟਾਲਾ ਹੈਗਾ ਜਾਂ ਹੋਰ ਵੀ ਹੈਗਾ, ਇਹਨੂੰ ਬੜੇ ਤਰਤੀਬ ਵਾਈਜ਼ ਉਹਨਾਂ ਨੇ ਕੜੀ ਨਾਲ ਕੜੀ ਜੋੜਦਿਆਂ ਜੋੜਦਿਆਂ ਕਰਨਾ ਜਾ ਕੇ। ਸੀਬੀਆਈ ਨੇ ਜਿਹੜੇ ਕੇਸਾਂ ਦੇ ਵਿੱਚ ਮਾਮਲੇ ਦਰਜ ਕੀਤੇ ਆ, ਹੁਣ ਤੇਈ ਫੇਕ ਐਨਕਾਊਂਟਰਾਂ 'ਚ ਹੁਣ ਸਜ਼ਾਵਾਂ ਹੋਈਆਂ ਟਾਈਮ, ਕਿਉਂਕਿ ਸੀਬੀਆਈ ਇੱਕ ਜਿਹੜੀ ਏਜੰਸੀ ਹੈ, ਜਿਹੜੀ ਜਿੰਨਾ ਕੁ ਮੈਂ ਇਹਦੀ ਵਰਕਿੰਗ ਨੂੰ ਦੇਖਿਆ, ਇਹਨਾਂ ਨੂੰ ਲੋੜ ਨਹੀਂ ਹੁੰਦੀ ਰਿਮਾਂਡ ਦੀ। ਇਹ ਕਿਹੜਾ ਪੰਜਾਬ ਪੁਲਿਸ ਹੈਗਾ ਕਿ ਇਹਨਾਂ ਨੇ ਪਟੇ ਮਾਰਨੇ ਤੇ ਬੰਦਾ ਫੜ ਕੇ ਅੰਦਰ ਕਰਕੇ ਤੇ ਕਹਿਣਾ ਲਿਆਓ ਯਾਰ ਹੁਣੇ ਚੱਕ ਕੇ ਤਰਥੱਲ ਪਾ ਦਿਓ ਤੇ ਚੱਕ ਦਿਓ, ਹਨੇਰੀ ਲਿਆ ਦਿਓ ਔਰ ਨੱਬੇ ਦਿਨਾਂ 'ਚ ਅਸੀਂ ਚਲਾਨ ਕਰ ਦਿਓ, ਇਹ ਉਹ। ਇਹਨਾਂ ਦਾ ਸੀਬੀਆਈ ਦਾ ਕੰਮ ਕਰਨ ਦਾ ਤਰੀਕਾ ਹੀ ਅਲੱਗ ਹੈ। ਇਹਨਾਂ ਨੇ ਹਰ ਚੀਜ਼ ਦੀ ਖਾ ਬਾਲ ਦੀ ਖਾਲ ਕੱਢ ਕੇ ਹੱਥ ਫੜਾ ਦੇਣੀ ਹੈ। ਜਿਵੇਂ ਘੜੂਕਾ ਚੱਲਦਾ ਨਾ ਗੁੜ, ਲੋਕਾਂ ਨੂੰ ਲੱਗਦਾ ਬੜਾ ਸਲੋਅ ਚੱਲਦਾ, ਲੇਕਿਨ ਜਦੋਂ ਘੜੂਕਾ ਆਪਣੀ ਮੰਜ਼ਿਲ 'ਤੇ ਪਹੁੰਚਦਾ ਨਾ, ਭਾਵੇਂ ਤੁਸੀਂ ਉਹਨੂੰ ਦੋ ਸੌ ਕਿਲੋਮੀਟਰ ਲੈ ਜਾਓ, ਉਹਦਾ ਸਾਹ ਨਹੀਂ ਫੁੱਲਦਾ ਘੜੂਕੇ ਦਾ। ਇਸੇ ਸੀਬੀਆਈ ਵੀ ਇੱਕ ਘੜੂਕੇ ਵਾਂਗੂ ਹੀ ਆ। ਇਹ ਇਹਨਾਂ ਨੇ ਕੜੀ ਨਾਲ ਕੜੀ ਜੋੜੀ ਜਾਣੀ ਹੈ। ਹੁਣ ਪੰਜ ਕਰੋੜ ਜਿਵੇਂ ਮਿਲ ਗਿਆ, ਉਹ ਤਾਂ ਉਹਨਾਂ ਨੇ ਦੱਸਤਾ ਹੋਣਾ ਕਾਹਦਾ, ਉਹ ਤਾਂ ਨੈਚੁਰਲੀ ਗੱਲ ਹੈ ਕਿ ਉਹਨਾਂ ਨੂੰ ਸਮਝ ਆ ਗਈ ਆ। ਹੁਣ ਉਹਦੀ ਸੀਬੀਆਈ ਨੇ ਸਾਰੀਆਂ ਉਹਦੀਆਂ ਜਿੰਨੇ ਉਹਨੇ ਅੱਜ ਤੱਕ ਤਫਤੀਸ਼ਾਂ ਕੀਤੀਆਂ, ਜਿੱਥੇ ਜਿੱਥੇ ਉਹਦੇ ਸਿਗਨੇਚਰ ਹੋਏ, ਕਿੰਨੇ ਕੇਸ ਉਹਨੇ ਜਿਹੜੇ ਆ ਉਹਦੇ ਵਿੱਚ ਕਲੀਨ ਚਿੱਟਾਂ ਦਿੱਤੀਆਂ, ਕਿੰਨੀਆਂ ਅਪਰੂਵ ਕੀਤੀਆਂ, ਕਿਹਦੇ ਵਿੱਚ ਇਹਨਾਂ ਦੀਆਂ ਪੁਰਾਣੀਆਂ ਕੰਪਲੇਂਟਾਂ ਹੋਈਆਂ, ਇਹਦੇ ਖਿਲਾਫ ਹੋਈਆਂ, ਜਿੱਥੇ ਜਿੱਥੇ ਉਹਨਾਂ ਨੂੰ ਸਮੈਲ ਆਈ ਗਈ, ਉਹਨਾਂ ਨੇ ਉਹਦੇ ਵਿੱਚ ਮਦਈ ਤੇ ਦੋਸ਼ੀ ਸਾਰੇ ਬੁਲਾ ਲੈਣੇ। ਹਾਂ ਬਈ ਤੇਰੇ ਨਾਲ ਤੈਨੂੰ ਕਲੀਨ ਚਿੱਟ ਦਿੱਤੀ, ਦੱਸ ਇਹ 'ਚ ਕੀ ਚੱਕਰ ਸੀ, ਉਹ ਦੱਸੂਗਾ, ਕਿਉਂਕਿ ਔਨ ਰਿਕਾਰਡ ਹੈ। ਜਿਹੜਾ ਅਫਸਰ ਦੇ ਕੰਮ ਹੁੰਦੇ ਨਾ, ਔਨ ਰਿਕਾਰਡ ਹੁੰਦੇ। ਅਫਸਰ ਕੋਈ ਜ਼ੁਬਾਨੀ ਕੰਮ ਤਾਂ ਕਰਦਾ ਨਹੀਂਗਾ ਵੀ ਪੈਸੇ ਲਿੱਤੇ ਤੇ ਮੈਂ ਟਰੈਵਲ ਏਜੰਟ ਵਾਂਗੂ ਨਿਕਲ ਗਿਆ ਬਾਹਰ। ਉਹਨਾਂ ਨੇ ਸਾਈਨ ਕਰਨੇ ਆ, ਉਹਨੂੰ ਕਲੀਨ ਚਿੱਟ ਦੇਣੀ ਹੈ, ਮੰਨ ਲਓ ਜੇ ਹੋਰ ਕੋਈ ਠੇਕੇਦਾਰ ਹੈਗੇ ਆ, ਸਾਰਾ ਕੁਛ ਹੈਗਾ, ਪ੍ਰਾਪਰਟੀਆਂ ਦੇ ਕਾਗਜ਼ ਹੈਗਾ, ਉਹਨਾਂ ਨੇ ਅੰਗਲੀ ਸੰਗਲੀ ਜੋੜਦੇ ਜੋੜਦੇ ਪ੍ਰਾਪਰਟੀ ਦੇ ਮਾਲਕ ਨੂੰ ਬੁਲਾਉਣਾ, ਤੂੰ ਪ੍ਰਾਪਰਟੀ ਵੇਚੀ ਸੀ ਭੁੱਲਰ ਨੂੰ, ਉਹਨੇ ਕਹਿਣਾ ਵੇਚੀ ਸੀ, ਕਿੰਨੇ ਪੈਸੇ ਲਿੱਤੇ ਸੀ, ਇੰਨੇ ਪੈਸੇ ਲਿੱਤੇ ਸੀ। ਉਹਨਾਂ ਨੇ ਸਾਰਾ ਔਨ ਰਿਕਾਰਡ ਲੈ ਕੇ ਆਉਣਾ। ਇਹਦੀ ਤਫਤੀਸ਼ ਨੂੰ ਲੰਬਾ ਟਾਈਮ ਲੱਗਣਾ। ਇਹ ਕੋਈ ਇਹ ਨਹੀਂ ਹੈਗਾ ਕਿ ਤਫਤੀਸ਼ ਅੱਜ ਹੋ ਗਈ ਤੇ ਇਹਨੂੰ ਹਿਰਾਸਤ 'ਚ, ਹਿਰਾਸਤ ਦੀ ਲੋੜ ਹੀ ਹੈ ਨਹੀਂ ਗੀ। ਬਿਲਕੁਲ ਸੀ ਬੀ ਆਈ ਨੂੰ ਕਸਟਡੀ ਦੀ ਲੋੜ ਨਹੀਂ। ਕਸਟਡੀ ਦੀ ਲੋੜ ਤਦ ਹੈ ਜੇ ਉਹਨਾਂ ਨੇ ਬਰਾਮਦਗੀ ਹੋਰ ਕਰਾਉਣੀ ਹੋਵੇ। ਬਰਾਮਦਗੀ ਤਾਂ ਬਹੁਤ ਜ਼ਿਆਦਾ ਹੋ ਗਈ, ਐਕਸੈਸ ਹੋ ਗਈ, ਸੋਚਿਆ ਵੀ ਨਹੀਂ ਸੀ ਕਿੰਨੀ ਇੰਨੀ ਬਰਾਮਦਗੀ ਹੋ ਜਾਊਗੀ, ਇੰਨੀ ਬਰਾਮਦਗੀ ਹੋ ਗਈ। ਤਾਂ ਉਹਨੇ ਸਰੈਂਡਰ ਹੀ ਕਰ ਦਿੱਤਾ ਜਦ ਉਹਨੇ ਕਹਿ ਹੀ ਦਿੱਤਾ ਹੁਣ ਆਹ ਘੜੀਆਂ ਪਈਆਂ, ਆਹ ਪੈਸਾ ਪਿਆ ਤੇ ਲੈ ਜਾਓ ਜੀ। ਉਹ ਹੁਣ ਦੂਜੀ ਜਿਹੜੀ ਗੱਲ ਹੈ ਸਾਹਿਬ ਸਿੰਘ ਜੀ ਕਿ ਇਹਨੂੰ ਸੀ ਬੀ ਆਈ ਨੇ ਬੜੀ ਬਰੀਕੀ ਨਾਲ ਜ਼ਮੀਨ ਦੇ ਉੱਤੇ ਲੈ ਕੇ ਆਉਣਾ ਕੇਸ ਨੂੰ ਔਰ ਇੱਕ ਇੱਕ ਪਹਿਲੂ ਇਹਦੇ ਵਿੱਚ ਤਹਿਕੀਕਾਤ ਹੋਣਾ, ਇਹ ਕਨਫਰਮ ਹੈ, ਕਿਉਂਕਿ ਹਾਈ ਪ੍ਰੋਫਾਈਲ ਕੇਸ ਹੋ ਗਿਆ, ਹਾਈ ਪ੍ਰੋਫਾਈਲ ਕੇਸ ਹੋ ਗਿਆ, ਦੂਜਾ ਇਹਦਾ ਮੀਡੀਆ ਟਰਾਇਲ ਹੋ ਗਿਆ। ਹੁਣ ਅਸੀਂ ਵੀ ਇਹਦੇ ਉੱਤੇ ਵਿਚਾਰ ਕਰ ਰਹੇ ਹਾਂ ਤੇ ਬੜਾ ਦਬਾਅ ਹੁੰਦਾ ਇਸ ਚੀਜ਼ਾਂ ਦਾ ਬਈ ਇਸ ਕੇਸਾਂ ਦੇ ਵਿੱਚ ਤਫਤੀਸ਼ ਜਿਹੜੀ ਹੈ ਬੜੀ ਬਹੁਤ ਹਾਈ ਪੱਧਰ ਦੇ ਉੱਤੇ, ਬਹੁਤ ਉੱਚਲੇ ਪੱਧਰ ਦੇ ਉੱਤੇ ਬੈਠ ਕੇ ਉਹਨੂੰ ਮੋਨੀਟਰ ਕਰਕੇ ਕੀਤੀ ਜਾਵੇ।
ਪਰ ਡਾਕਟਰ ਸਾਹਿਬ, ਹੁਣ ਇਸ ਪੂਰੇ ਮਾਮਲੇ ਦੇ ਵਿੱਚ ਜੇ ਕੱਲ੍ਹ ਦੇ ਬਿਆਨ ਦੀ ਗੱਲ ਕਰੀਏ, ਤੁਰੇ ਜਾਂਦੇ ਹਰਚਰਨ ਭੁੱਲਰ ਦਾ ਇੱਕ ਬਿਆਨ ਤਾਂ ਜ਼ਰੂਰ ਰਿਕਾਰਡ ਹੋ ਗਿਆ। ਉਹ ਕਹਿੰਦੇ ਕਿ ਸਾਰਾ ਕੁਝ ਮੈਂ ਦੱਸਾਂਗਾ, ਹਰ ਇੱਕ ਸਵਾਲ ਦਾ ਜਵਾਬ ਦਿੱਤਾ ਜਾਵੇਗਾ, ਕਿੱਥੋਂ ਕੀ ਕੁਝ ਆਇਆ। ਹਰਚਰਨ ਭੁੱਲਰ ਬਹੁਤ ਕੌਨਫੀਡੈਂਟ ਨਜ਼ਰ ਆ ਰਹੇ ਆ ਅਜੇ ਵੀ, ਹਾਲਾਂਕਿ ਅਸੀਂ ਕਹਿੰਦੇ ਕਿ ਉਹਨਾਂ ਨੇ ਸਾਰਾ ਕੁਝ ਹੀ ਦੇ ਦਿੱਤਾ ਕਿ ਆਹ ਸਾਰਾ ਕੁਝ ਪਿਆ ਚੱਕ ਲਓ, ਜਿਵੇਂ ਤੁਸੀਂ ਦੱਸਦੇ ਸੀ, ਪਰ ਕੀ ਹਰਚਰਨ ਭੁੱਲਰ ਕੋਲ ਅਜੇ ਵੀ ਕੋਈ ਓਪਰਚੁਨਿਟੀ ਹੈ ਜਾਂ ਅਜੇ ਵੀ ਇਸ ਕੇਸ ਦੇ ਵਿੱਚ ਕੁਝ ਬਾਕੀ ਹੈ?
ਨਹੀਂ, ਮੈਨੂੰ ਨਹੀਂ ਲੱਗਦਾ ਹੋਰ ਇਹਦੇ ਵਿੱਚ ਕੋਈ ਰਿਕਵਰੀ ਬਾਕੀ ਹੈਗੀ ਹੈ, ਕਿਉਂਕਿ ਐਕਸੈਸ ਔਰ ਟੌਪ ਰਿਕਵਰੀ ਹੋ ਗਈ। ਹੋਰ ਆਈ ਪੀ ਐਸ ਅਫਸਰ ਕੋਲ ਕਿੰਨਾ ਕੁ ਪੈਸਾ ਕੈਸ਼ ਹੋ ਸਕਦਾ? ਹੁਣ ਕੋਈ ਉਹ ਵੱਡਾ ਵਪਾਰੀ ਤਾਂ ਹੈ ਨਹੀਂ ਸੌ ਦੋ ਸੌ ਕਰੋੜ ਰੁਪਈਆ ਰੱਖ ਕੇ ਬੈਠਾ ਹੋਇਆ। ਇੰਨਾ ਕੀ ਪੈਸਾ ਹੁੰਦਾ ਵਾ, ਇੰਨਾ ਕੁ ਅਗਲਿਆਂ ਨੇ ਮਿਲ ਗਿਆ, ਸੀ ਬੀ ਆਈ ਦਾ ਆਪਣਾ ਕੰਮ ਸਰ ਗਿਆ। ਦੂਜੀ ਜਿਹੜੀ ਗੱਲ ਹੈ ਨਾ ਬਈ ਉਹਨਾਂ ਨੇ ਗੱਲ ਜ਼ਰੂਰ ਕਹੀ ਆ, ਹੁਣ ਕੀ ਕਹਿਣ ਅਗਲੇ, ਹਾਂ ਮੈਂ ਗੁਨਾਹ ਕੀਤਾ। ਕਦੀ ਵੀ ਨਹੀਂ ਗੁਨਾਹਗਾਰ ਆਪਣੇ ਆਪ ਨੂੰ ਗੁਨਾਹ ਕਹਿੰਦਾ, ਦੋਸ਼ੀ ਕਦੀ ਕੋਰਟ 'ਚ ਖੜ੍ਹਾ ਹੋ ਕੇ ਕਹਿੰਦਾ ਮੈਂ ਮਰਡਰ ਕੀਤਾ, ਮੈਂ ਚੋਰੀ ਕੀਤੀ? ਕੋਈ ਵੀ ਨਹੀਂ ਕਹਿੰਦਾ। ਦੂਜਾ ਜਿਹੜਾ ਗੱਲ ਹੈ ਕਿ ਹਰਚਰਨ ਭੁੱਲਰ ਇੱਕ ਉਹਨੂੰ ਪਤਾ, ਉਹ ਆਪ ਏਜੰਸੀਆਂ 'ਚ ਕੰਮ ਕਰ ਚੁੱਕਾ, ਮਤਲਬ ਵੱਡੇ ਵੱਡੇ ਐਸ ਐਸ ਪੀ ਵੀ ਰਹਿ ਚੁੱਕਾ, D I G Ropar range ਸੀਗਾ ਮੌਜੂਦਾ ਦੌਰ ਦੇ ਵਿੱਚ, ਉਹਨੂੰ ਪਤਾ ਕਿ ਮੈਂ ਕਿੱਦਾਂ ਹੈਂਡਲ ਕਰਨਾ। ਲੇਕਿਨ ਗੱਲ ਇਹ ਹੈ ਕਿ ਪੰਜ ਕਰੋੜ ਹੈਂਡਲ ਨਹੀਂ ਹੋਣਾ। ਉਹਦੇ ਦੋ ਕਾਰਨ ਹੈਗੇ। ਇੱਕ ਤਾਂ ਇਹ 'ਚ ਈ ਡੀ ਦੀ ਹੁਣ ਸ਼ਮੂਲੀਅਤ ਹੋ ਜਾਣੀ ਆ, ਉਹ ਆਟੋ ਹੈਗੀ ਆ, ਅਤੇ ਈ ਡੀ ਤੀਹ ਚਾਲੀ ਲੱਖ ਰੁਪਏ ਤੋਂ ਉੱਤੇ ਦੀ ਬਲੈਕ ਮਨੀ ਜਿੱਥੇ ਆ ਜਾਵੇ, ਉਹ ਮਨੀ ਟ੍ਰੇਲ ਆ ਜਾਵੇ, ਉਹਦੇ ਵਿੱਚ ਈ ਡੀ ਆਪਣੇ ਆਪ ਇਨਵੋਲਵ ਹੋ ਜਾਂਦੀ। ਹੁਣ ਉਹ ਸਾਰਾ ਰਿਕਾਰਡ ਇੱਕ ਦੋ ਦਿਨਾਂ ਤੱਕ, ਚਾਰ ਦਿਨਾਂ ਤੱਕ ਈ ਡੀ ਵੀ ਲੈ ਲੇਗੀ। ਪੰਜ ਕਰੋੜ ਰੱਖਣਾ ਆਪਣੇ ਆਪ 'ਚ ਹੀ ਜੁਰਮ ਹੈ। ਤੁਸੀਂ ਦੋ ਲੱਖ ਤੋਂ ਉੱਤੇ ਘਰੇ ਨਹੀਂ ਰੱਖ ਸਕਦੇ ਕੈਸ਼, ਠੀਕ ਹੈ ਨਾ? ਹਾਂ, ਤੁਸੀਂ ਵਪਾਰੀ ਹੋ, ਕੈਸ਼ ਇਨ ਹੈਂਡ ਹੈ ਅਤੇ ਤੁਹਾਡੇ ਕੋਲ ਫਰਮਾਂ ਦੀਆਂ ਹੋਣੀਆਂ ਚਾਹੀਦੀਆਂ ਕਿ ਮੇਰੇ ਕੋਲ ਕੈਸ਼ ਇਨ ਹੈਂਡ ਦਸ ਲੱਖ ਬੋਲਦਾ ਅਤੇ ਅੱਜ ਮੈਨੂੰ ਦਸ ਲੱਖ ਰੁਪਈਆ ਫਲਾਣੇ ਵਪਾਰੀ ਨੇ ਦਿੱਤਾ ਅਤੇ ਕੱਲ੍ਹ ਮੈਂ ਸਵੇਰੇ ਇਹਨੂੰ ਬੈਂਕ ਜਮ੍ਹਾਂ ਕਰਾਉਣਾ। ਇਹ ਤੁਹਾਡੇ ਕੋਲ ਸਾਰਾ ਕੁਛ ਹੋਣਾ ਚਾਹੀਦਾ। ਉਹਦੇ ਵਿੱਚ ਵੀ ਬਕਾਇਦਾ ਤੁਹਾਡੀਆਂ ਲਿਮਟਾਂ ਬਣੀਆਂ ਹੁੰਦੀਆਂ, ਕੈਸ਼ ਇਨ ਹੈਂਡ ਤੁਹਾਡੇ ਸੀ ਏ ਨੇ ਕੱਢਿਆ ਹੁੰਦਾ। ਅਦਰਵਾਈਜ਼ ਤੁਸੀਂ ਵੀਹ ਹਜ਼ਾਰ ਤੋਂ ਉੱਤੇ ਕਿਸੇ ਨੂੰ ਕੈਸ਼ ਦੀ ਟ੍ਰਾਂਜੈਕਸ਼ਨ ਕਰ ਨਹੀਂ ਸਕਦੇ, ਕਾਨੂੰਨਨ ਜੁਰਮ ਹੈਗਾ, ਉਹ ਅਸੈਪਟੇਬਲ ਨਹੀਂ ਹੈਗਾ, ਪਾਸ ਹੋਇਆ ਹੋਇਆ ਹਿੰਦੁਸਤਾਨ ਦੇ ਵਿੱਚ ਵੀਹ ਹਜ਼ਾਰ ਤੋਂ ਉੱਤੇ ਤੁਸੀਂ ਜਿਹੜੀ ਹੈ ਉਹ ਸਾਰੀ ਵਾਈਟ ਮਨੀ ਟ੍ਰਾਂਸਫਰ ਕਰਨੀ। ਇਸ ਦਾ ਮਤਲਬ ਪੰਜ ਕਰੋੜ ਰੁਪਈਆ, ਸਾਢੇ ਸੱਤ ਕਰੋੜ ਤੁਸੀਂ ਕਹਿ ਰਹੇ ਹੋ, ਆਇਆ ਕਿੱਥੋਂ?
ਉਹ ਸਾਰਾ ਕੁਝ ਜਿਹੜਾ ਵਾ ਸੀ ਬੀ I on record ਲਿਆਏਗੀ। ਉਹਦਾ ਜਵਾਬ ਦੇਣਾ ਬਹੁਤ ਔਖਾ ਹੋਣਾ, ਐਚ ਐਸ ਭੁੱਲਰ ਕੋਲ ਜਵਾਬ ਦੇਣਾ ਬਹੁਤ ਔਖਾ ਹੋਣਾ। ਮੰਨ ਲਓ ਜੇ ਕੋਈ ਰਿਸ਼ਤੇਦਾਰ ਖੜਾ ਵੀ ਕਰ ਦੂਗਾ, ਪੰਜ ਲੱਖ, ਦਸ ਲੱਖ, ਵੀਹ ਲੱਖ, ਪੰਜਾਹ ਲੱਖ ਤੱਕ ਸ਼ੋਅ ਹੋ ਜਾਣਗੇ ਵੀ ਠੀਕ ਆ। ਕੋਈ ਫਰਮ ਵਾਲਾ ਕਹਿ ਦੂਗਾ ਜੀ ਮੇਰਾ ਚਾਰ ਲੱਖ ਰੁਪਈਆ, ਦਸ ਲੱਖ ਰੁਪਈਆ ਸੀ, ਮੈਂ ਸੇਫ ਰੱਖਣ ਲਈ ਮੈਂ ਬਾਹਰ ਜਾਣਾ ਸੀ, ਭੁੱਲਰ ਦੇ ਘਰੇ ਦੇ ਗਿਆ। ਲੇਕਿਨ ਸੀ ਬੀ ਆਈ ਦੇ ਅੱਗੇ ਕਿਸੇ ਨੇ ਇਸ ਚੀਜ਼ ਦੀ ਹਾਮੀ ਵੀ ਨਹੀਂ ਭਰਨੀ। ਸੀ ਬੀ ਆਈ ਦੇ ਅੱਗੇ ਇਸ ਚੀਜ਼ ਦੀ ਹਾਮੀ ਵੀ ਨਹੀਂ ਭਰਨੀ ਕਿ ਮੈਂ ਇਹਦੇ ਵਿੱਚ ਜਿਹੜਾ ਵਾ ਆਪਣੇ ਇਹਨੂੰ ਰਿਸ਼ਤੇਦਾਰ ਨੇ ਮੇਰੇ, ਮੈਂ ਪੰਜਾਹ ਲੱਖ ਰੁਪਏ ਇਹਨਾਂ ਨੂੰ ਕੈਸ਼ ਦਿੱਤਾ ਹੋਇਆ ਸੀ। ਉਹਦਾ ਕਾਰਨ ਕਿਉਂ ਨਹੀਂ ਭਰਨੀ? ਕਿਉਂਕਿ ਇਹਦੇ ਵਿੱਚ ਹਜੇ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਇਨਵੋਲਵ ਹੋਣਾ। ਜਦੋਂ ਦੋ ਏਜੰਸੀਆਂ ਇਕੱਠੇ ਕੰਮ ਕਰਨ, ਦੋ ਏਜੰਸੀਆਂ ਜਦੋਂ ਇਕੱਠਾ ਕੰਮ ਕਰਦੀਆਂ, ਫਿਰ ਕੋਈ ਹੈਂਕੀ ਫੈਂਕੀ ਹੋਣ ਦੇ ਚਾਂਸ ਖਤਮ ਹੋ ਜਾਂਦੇ ਆ। ਤੁਸੀਂ ਦੇਖੋ, ਵੱਡੀਆਂ ਡਰੱਗਸ ਫੜੀਆਂ ਜਾਂਦੀਆਂ, ਐਸ ਟੀ ਐਫ ਫੜਦੀ ਆ, ਠੀਕ ਹੈ ਨਾ, ਕਾਊਂਟਰ ਇੰਟੈਲੀਜੈਂਸ ਉਹਦੇ ਨਾਲ ਕੰਮ ਕਰਦੀ ਆ, ਠੀਕ ਹੈ ਨਾ। ਫਿਰ ਉਹਨਾਂ ਨੂੰ ਜਿਹੜਾ ਇੰਟਰੋਗੇਸ਼ਨ ਸੈਂਟਰ ਜਿਹੜਾ ਆਪਣਾ ਹੈਗਾ ਪੰਜਾਬ ਸਰਕਾਰ ਦਾ ਵੀ ਹੈ, ਜਿੱਥੇ ਸੈਂਟਰਲ ਏਜੰਸੀਆਂ ਵੀ ਇੰਟਰੋਗੇਟ ਕਰਦੀਆਂ, ਉਹ ਵੀ ਇਨਵੋਲਵ ਹੋ ਜਾਂਦੀਆਂ। ਇਸ ਕਰਕੇ ਜਿੱਥੇ ਕਿਤੇ ਡਰੱਗ ਸਮਗਲਿੰਗ ਦਾ, ਹਥਿਆਰਾਂ ਦਾ, ਫਿਰ ਐਨ ਆਈ ਏ ਇਨਵੋਲਵ ਹੋ ਜਾਂਦੀ। ਇਸ ਕਰਕੇ ਕੋਈ ਹੈਂਕੀ ਫੈਂਕੀ ਕਰਦਾ ਹੀ ਨਹੀਂ ਆ। ਉਹ ਕਹਿੰਦਾ ਹਲਕਾ ਜਿਹਾ ਹੈਂਕੀ ਫੈਂਕੀ ਕੀਤਾ ਨਹੀਂ, ਐਨ ਆਈ ਏ ਨੇ ਚੱਕ ਕੇ ਸਾਨੂੰ ਹੀ ਅੰਦਰ ਦੇ ਦੇਣਾ। ਸੋ ਇਹ ਜਿਹੜੇ ਵੱਡੇ ਕੇਸ ਹੁੰਦੇ ਨਾ, ਜਿੱਥੇ ਵੱਡੀਆਂ ਏਜੰਸੀਆਂ ਇਨਵੋਲਵ ਹੋ ਜਾਣ, ਕੋਈ ਹੱਥ ਪੱਲਾ ਨਹੀਂ ਫੜਾਉਂਦਾ। ਸਿੱਧੀ ਜਿਹੀ ਗੱਲ ਹੈ ਯਾਰ, ਅਫਸਰ ਜਿਹੜੇ ਆ ਨਾ, ਸੀ ਬੀ ਆਈ 'ਚ ਵੀ ਤਾਂ ਵੱਡੇ ਵੱਡੇ ਅਫਸਰ ਆਈ ਪੀ ਐਸ ਹੀ ਗਏ ਹੋਏ ਨਾ, ਉਹ ਗਿੱਲੇ ਫਰਸ਼ ਦੇ ਉੱਤੇ ਪੈਰ ਨਹੀਂ ਰੱਖਦੇ। ਉਹਨਾਂ ਨੂੰ ਵੀ ਪਤਾ ਹੁੰਦਾ ਬਈ ਅਸੀਂ ਨੌਕਰੀ ਕਰਨੀ ਹੈ, ਕੰਮ ਦੇ ਵਿੱਚ ਅਸੀਂ ਮਾੜਾ ਜਿਹਾ ਵੀ ਅਗਰ ਹੈਂਕੀ ਫੈਂਕੀ ਕਰਤਾ, ਗੱਲ ਬਾਹਰ ਆ ਗਈ ਤੇ ਲੈਣ ਦੇ ਦੇਣੇ ਪੈ ਜਾਣੇ।
ਡਾਕਟਰ ਸਾਹਿਬ, ਮੈਂ ਸੋਸ਼ਲ ਮੀਡੀਆ ਦੇ ਉੱਤੇ ਨਾ ਇੱਕ ਵਿਅਕਤੀ ਦੀ ਗੱਲ ਸੁਣਦਾ ਪਿਆ ਸੀ, ਉਸਨੇ ਕਿਹਾ ਕਿ ਹਰਚਰਨ ਭੁੱਲਰ ਦਾ ਕੇਸ ਇੱਕ ਸਪੈਸ਼ਲ ਕੇਸ ਸੀਗਾ ਕਿਉਂਕਿ ਇਸ ਦੇ ਪਿਤਾ ਡੀਜੀਪੀ ਸੀਗੇ ਪੰਜਾਬ ਦੇ, ਤੇ ਫਾਰਮਲੀ ਕੀ ਹਰਚਰਨ ਭੁੱਲਰ ਨੇ ਕੋਈ ਐਗਜ਼ਾਮਸ ਵਗੈਰਾ ਦਿੱਤੇ ਆਪਣੀ ਸਰਵਿਸ ਵਾਸਤੇ, ਕੁਝ ਇੱਦਾਂ ਦਾ ਹੈਗਾ ਕੋਈ ਤੁਹਾਨੂੰ ਆਈਡੀਆ?
ਨਹੀਂ ਨਹੀਂ, ਉਹ ਡਾਇਰੈਕਟ ਭਰਤੀ ਹੋਇਆ ਸੀਗਾ, ਕਿਉਂਕਿ ਉਦੋਂ ਦੌਰ ਸੀਗਾ ਸਾਹਿਬ ਸਿੰਘ ਜੀ, ਉਦੋਂ ਤਾਂ ਇਹ ਸੀਗਾ ਕਿ ਜੋ ਉੱਤੋਂ ਸਾਈਨ ਕਰ ਦੇਣ ਕਿ ਇਹ ਕਰਤਾ, ਉਹ ਮੰਨ ਲੈਂਦੇ ਸੀ ਸਾਰੇ, ਡੀ ਐਸ ਪੀ ਭਰਤੀ ਹੋ ਜਾਂਦੇ ਸੀ।
ਸਪੈਸ਼ਲ ਸਿੱਧਾ ਹੀ ਡੀਜੀ ਡੀਐਸਪੀ ਲਾਇਆ ਸੀ ਕਹਿੰਦੇ।
ਉਹ ਉਦੋਂ ਦੌਰ ਸੀਗਾ, ਉਦੋਂ ਨਾ ਪੰਜਾਬ ਦੇ ਵਿੱਚ ਕਾਲਾ ਦੌਰ ਸੀਗਾ। ਉਦੋਂ ਤਾਂ ਇੰਸਪੈਕਟਰ ਵੀ ਉਵੇਂ ਭਰਤੀ ਕਰ ਦਿੰਦੇ ਸੀ, ਠੀਕ ਆ ਯਾਰ, ਕੌਣ ਕੀ, ਠੀਕ ਆ, ਲਾਤਾ ਇੰਸਪੈਕਟਰ, ਕੀ ਕਰਕੇ ਆਇਆ, ਦੋ ਐਨਕਾਊਂਟਰ ਕਰਕੇ ਆਇਆ, ਕਰ ਦੋ ਪ੍ਰਮੋਸ਼ਨ, ਲਾ ਦੋ ਫੀਤੀ। ਇੱਥੇ ਤਾਂ ਅੱਗੇ ਇੱਦਾਂ ਹੀ ਫੀਤੀਆਂ ਚੱਲਦੀਆਂ ਸੀਗੀਆਂ। ਕਾਂਸਟੇਬਲ ਰੈਂਕ ਦੇ ਜਿਹੜੇ ਮੁਲਾਜ਼ਮ ਹੈ, ਉਹ ਤਾਂ ਡੀ ਐਸ ਪੀ ਰੈਂਕ ਦੀਆਂ ਫੀਤੀਆਂ ਲਾ ਕੇ ਘੁੰਮਦੇ ਸੀ ਉਦੋਂ। ਸੋ ਇਹ ਉਦੋਂ ਉਦੋਂ ਉਸ ਵੇਲੇ ਦੀਆਂ ਗੱਲਾਂ। ਉਸ ਤੋਂ ਬਾਅਦ ਤਾਂ ਜਿਹੜੀਆਂ ਮੈਂ ਪਬਲਿਕ ਸਰਵਿਸ ਕਮਿਸ਼ਨਸ ਬਣ ਗਏ, ਫਿਰ ਤਾਂ ਸਾਰੀਆਂ ਜਿਹੜੀਆਂ ਟਰਾਂਸਪੇਰੈਂਟ ਹੀ ਹੋ ਗਈਆਂ। ਰਵੀ ਸਿੱਧੂ ਦੇ ਵੇਲੇ ਜਿਹੜਾ ਇੱਕ ਰੌਲਾ ਜਿਹਾ ਪਿਆ, ਉਹਦੇ ਵਿੱਚ ਫਿਰ ਜਿਹੜੇ ਪੀ ਸੀ ਐਸ ਤੇ ਪੀ ਪੀ ਐਸ ਦੇ ਉੱਤੇ ਕਾਫੀ ਰੌਲਾ ਜਿਹਾ ਪਿਆ, ਬਟ ਉਸ ਤੋਂ ਬਾਅਦ ਤਾਂ ਸਾਰਾ ਕੁਝ ਠੀਕ ਠਾਕ ਰਿਹਾ। ਲੇਕਿਨ ਇਹ ਉਦੋਂ ਉਸ ਦੌਰ ਦੇ ਵਿੱਚ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ, ਜੋ ਮਰਜ਼ੀ ਭਰਤੀ ਕਰ ਲਓ, ਜਿਹਨੂੰ ਮਰਜ਼ੀ ਜਿੱਦਾਂ ਮਰਜ਼ੀ ਕਰ ਦਿਓ, ਉੱਥੇ ਕੋਈ ਬੋਦਰ ਨਹੀਂ ਕਰਦਾ ਸੀ ਉਦੋਂ।
ਡਾਕਟਰ ਸਾਹਿਬ, ਇਸ ਪੂਰੇ ਮੈਟਰ ਦੇ ਵਿੱਚ ਸਿਆਸੀ ਰੁਬਾਬ ਦੇਖਣਾ ਚਾਹੀਦਾ ਹੈ, ਖਾਸ ਤੌਰ ਦੇ ਉੱਤੇ ਇਸ ਵੇਲੇ ਕਾਂਗਰਸ ਵੀ ਚੁੱਪ ਹੈ, ਜਿਹੜੇ ਸੋ ਕਾਲਡ ਲੀਡਰ ਕਾਂਗਰਸ ਦੇ ਬੋਲਦੇ, ਸੁਖਪਾਲ ਖਹਿਰਾ ਮੈਨੂੰ ਲੱਗਦਾ ਖੁੱਲ੍ਹ ਕੇ ਬੋਲਿਆ ਇਸ ਮੈਟਰ ਦੇ ਉੱਤੇ, ਤੇ ਦੂਜੇ ਪਾਸੇ ਅਕਾਲੀ ਦਲ ਹੈ, ਅਕਾਲੀ ਦਲ ਵੱਲੋਂ ਬੰਟੀ ਰੋਮਾਣਾ ਬੋਲੇ ਥੋੜ੍ਹਾ ਬਹੁਤਾ। ਸੁਖਬੀਰ ਬਾਦਲ ਮੇਨ ਸਟ੍ਰੀਮ ਅਕਾਲੀ ਔਰ ਮੇਨ ਸਟ੍ਰੀਮ ਕਾਂਗਰਸੀ ਚੁੱਪ ਨੇ, ਪਤਾ ਨਹੀਂ ਕਿਉਂ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪਹਿਲਾਂ ਤਾਂ ਇਹਨਾਂ ਦਾ ਬ੍ਰਦਰ ਜਿਹੜਾ ਭਰਾ ਵਾ ਕੁਲਦੀਪ ਭੁੱਲਰ, ਉਹ ਕਾਂਗਰਸ ਦਾ ਐਮ ਐਲ ਏ ਰਿਹਾ, ਠੀਕ ਹੈ ਨਾ, ਕਿਤੇ ਕਾਂਗਰਸੀਆਂ ਦਾ ਨਾਲ ਅੰਦਰ ਲਗਾਵ ਵੀ ਹੁੰਦਾ ਵਾ। ਫਿਰ ਅਕਾਲੀ ਦਲ ਦਾ ਵੀ ਚਹੇਤਾ ਰਿਹਾ। ਹੁਣ ਅਕਾਲੀ ਦਲ ਦਾ ਚਹੇਤਾ ਰਿਹਾ, ਹੁਣ ਬਿਕਰਮ ਮਜੀਠੀਆ ਦੇ ਖਿਲਾਫ ਸਿੱਟ ਬਣਾਈ ਸੀ ਜਿਹੜੀ, ਉਹ ਸਿੱਟ ਦੇ ਵਿੱਚ ਇਹਨਾਂ ਨੇ ਧੇਲੇ ਦਾ ਕੰਮ ਨਹੀਂ ਕੀਤਾ, ਠੀਕ ਹੈ ਨਾ, ਉਹੀ ਉੱਦਾਂ ਹੀ ਘੁਮਾ ਫਿਰਾ ਕੇ ਤੇ ਜੇਬ 'ਚ ਆਪਣੇ ਤੋੜ ਦਿੱਤੀ ਫਾਈਲ, ਕੁਛ ਕੀਤਾ ਹੈ ਨਹੀਂ। ਸੋ ਕਿਤੇ ਨਾ ਕਿਤੇ ਅਕਾਲੀ ਦਲ ਦੇ ਲੀਡਰਾਂ ਨਾਲ ਤਾਂ ਸਾਂਝ ਹੈ, ਇੰਨੀ ਦੇਰ ਰਹੇ ਨੇ, ਪਰਿਵਾਰਾਂ ਦੀ ਸਾਂਝ ਹੈ, ਬਹੁਤ ਲੰਬਾ ਟਾਈਮ ਜਿਹੜਾ ਵਾ ਇਹਦੇ ਫਾਦਰ ਡੀ ਜੀ ਪੀ ਮਹਿਲ ਸਿੰਘ ਭੁੱਲਰ ਦਾ ਨਾਮ ਰਿਹਾ, ਇੱਕ ਆਪਣੇ ਆਪ 'ਚ ਇੱਕ ਐਨਸਾਈਕਲੋਪੀਡੀਆ ਉਹ, ਜਿੰਨੀ ਉਹਦਾ ਅਦਬ ਅਤੇ ਸਤਿਕਾਰ ਹੈ ਸਪੋਰਟਸ ਦੇ ਵਿੱਚ ਕਿਸੇ ਦਾ ਵੀ ਨਹੀਂ ਹੋਵੇਗਾ। ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਪਾਰਟੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਹੁੰਦੀਆਂ, ਉਹ ਬਿਊਰੋਕਰੇਟਸ ਦੇ ਜਿਹੜਾ ਉਹਨਾਂ ਦੇ ਹੈਂਡਸ਼ੇਕ ਹੁੰਦੀਆਂ, ਹੱਥ ਮਿਲੇ ਹੁੰਦੇ ਉਹਨਾਂ ਦੇ, ਉਹਨਾਂ ਦੀ ਮਜਬੂਰੀ ਹੁੰਦੀ ਹੈ ਪੋਲੀਟੀਕਲ ਲੋਕਾਂ ਦੀ, ਕੋਈ ਜਾਇਜ਼ ਨਜਾਇਜ਼ ਕੰਮ ਕਰਾਉਣੇ ਹੁੰਦੇ ਆ, ਕੋਈ ਕਿਸੇ ਨੂੰ ਦਬਕੇ ਮਰਵਾਉਣੇ ਹੁੰਦੇ, ਕਿਸੇ ਦੀਆਂ ਲੱਤਾਂ ਤੁੜਵਾਉਣੀਆਂ ਹੁੰਦੀਆਂ, ਬਹੁਤ ਕੁਛ ਤਾਂ ਕਰਾਉਣਾ ਪੈਂਦਾ ਇਹਨਾਂ ਨੂੰ, ਇਹ ਵੀ ਥੋੜ੍ਹਾ ਨਾ ਇੱਦਾਂ ਸਰਕਾਰਾਂ ਹਕੂਮਤਾਂ ਚੱਲਦੀਆਂ। ਸੋ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਵੀ ਰਾਜ ਰਿਹਾ, ਉਹਦੇ ਵਿੱਚ ਵੀ ਚੰਗੀਆਂ ਪ੍ਰਮੋਸ਼ਨਾਂ, ਚੰਗੀ ਜਗ੍ਹਾ 'ਤੇ ਇਹਨਾਂ ਨੂੰ ਤੈਨਾਤੀ ਕੀਤੀ ਗਈ। ਜਦੋਂ ਕਾਂਗਰਸ ਦਾ ਰਾਜ ਆਇਆ ਉਸ ਵੇਲੇ ਵੀ ਪਟਿਆਲੇ ਦੇ ਵਿੱਚ ਐਸ ਐਸ ਪੀ ਵੀ ਰਹੇ, ਸੰਗਰੂਰ 'ਚ ਰਹੇ। ਹੁਣ ਜਦੋਂ ਢੀਂਡਸੇ ਹੋਰੀ ਸੀਗੇ ਦੋ ਹਜ਼ਾਰ ਗਿਆਰਾਂ ਵਗੈਰਾ 'ਚ, ਬਰਨਾਲੇ ਅਤੇ ਸੰਗਰੂਰ ਐਸ ਐਸ ਪੀ ਰਿਹਾ, ਉੱਥੇ ਕੋਈ ਚਿੜੀ ਨਹੀਂ ਫੜਕਦੀ ਹੁੰਦੀ ਸੀ, ਮਤਲਬ ਉਦੋਂ ਢੀਂਡਸਿਆਂ ਦਾ ਅਤੇ ਬਾਦਲਾਂ ਦਾ ਖਾਸ ਰਿਹਾ ਇਹ। ਅਤੇ ਕਿਵੇਂ ਆਪਾਂ ਕਹਿ ਸਕਦੇ ਹਾਂ ਕਿ ਮਤਲਬ ਜਿਹੜਾ ਵਾ ਉਹ ਕਿਵੇਂ ਬੋਲ ਲੈਣ, ਉਹਨਾਂ ਨੇ ਆਪ ਤੈਨਾਤੀ ਕਰਾਈ, ਕਈ ਜਾਇਜ਼ ਕਰਾਏ ਹੋਣੇ, ਕਈ ਨਜਾਇਜ਼ ਕਰਾਏ ਹੋਣੇ ਕੰਮ। ਸੋ ਬੜਾ ਔਖਾ ਜਿਹਾ ਹੋ ਜਾਂਦਾ ਨਾ ਬਈ ਕੱਲ੍ਹ ਨੂੰ ਅੱਜ ਬੋਲਣਗੇ ਤਾਂ ਲੋਕਾਂ ਨੇ ਕਹਿਣਾ ਤੈਨਾਤ ਤਾਂ ਤੁਸੀਂ ਕੀਤਾ ਸੀ, ਤੁਸੀਂ ਇਹਨੂੰ ਜੱ ਚੱਕਿਆ ਉੱਥੇ ਜੱਫੀ ਪਾ ਕੇ, ਤੁਸੀਂ ਉੱਪਰ ਲਿਆਏ। ਕਾਂਗਰਸ ਦੇ ਰਾਜ ਵੀ ਫਿਰ ਭਰਾ ਸੀਗਾ ਐਮ ਐਲ ਏ ਅਤੇ ਮੌਜਾਂ ਮਾਣੀਆਂ। ਹੁਣ ਆਮ ਆਦਮੀ ਪਾਰਟੀ ਦੇ ਵਿੱਚ ਵੀ ਆਪਣੀ ਆ ਕੇ ਐਸਟੈਬਲਿਸ਼ ਕੀਤਾ ਹੋਇਆ ਸੀ, ਅੱਖਾਂ ਦੇ ਤਾਰਾ ਬਣਿਆ ਹੋਇਆ ਸੀ ਵੀ ਮੈਂ ਆਹ ਵੀ ਕਰ ਦਾਂਗਾ ਜੀ, ਉਹ ਵੀ ਕਰ ਦਾਂਗਾ ਜੀ, ਲਿਆਓ ਮੈਨੂੰ ਚੱਕ ਦੇਣਾ, ਮੈਂ ਕਰ ਦਿੰਦਾ ਜੀ। ਉਹਦੇ ਕਰਕੇ ਉਹਨਾਂ ਦੀ ਅੱਖਾਂ ਦਾ ਵੀ ਤਾਰਾ ਸੀ ਵੀ ਚਲੋ ਸਾਡੇ ਕਹੇ ਦੇ ਉੱਤੇ ਜੋ ਅਸੀਂ ਕਹਿੰਦੇ ਕਰਕੇ ਰਿਜ਼ਲਟ ਤਾਂ ਦੇ ਰਿਹਾ। ਲੇਕਿਨ ਗੱਲ ਇਹ ਆ ਕਿ ਨਾਲ ਨਾਲ ਇਹ ਵੀ ਦੇਖਣਾ ਚਾਹੀਦਾ ਸੀ ਵੀ ਲੋਕਾਂ ਨੂੰ ਉਹ ਜਿਹੜਾ ਲੁੱਟ ਖਸੁੱਟ ਕਿਵੇਂ ਚੱਲ ਰਿਹਾ। ਔਰ ਇਹ ਇਕੱਲੀ ਹੁਣ ਦੀ ਥੋੜ੍ਹਾ ਚੱਲਦੀ ਹੋਣੀ ਆ, ਇਹ ਉਦੋਂ ਦੀ ਚੱਲਦੀ ਹੋਣੀ ਹੈ ਜਦੋਂ ਦਾ ਭਰਤੀ ਹੋਇਆ, ਉਸ ਤੋਂ ਬਾਅਦ ਸ਼ੁਰੂ ਹੋ ਗਿਆ ਹੋਣਾ। ਇੱਕਦਮ ਥੋੜ੍ਹਾ ਇੱਕ ਦਿਨ 'ਚ ਬੰਦਾ ਇਹ ਕੰਮ ਕਰ ਲੈਂਦਾ, ਔਰ ਲੰਬੇ ਦੌਰ ਤੋਂ ਚੱਲ ਰਿਹਾ ਹੋਣਾ। ਸੌ ਕਰੋੜ ਤੋਂ ਉੱਤੇ ਦੀਆਂ ਤਾਂ ਪ੍ਰਾਪਰਟੀਆਂ ਹੈਗੀਆਂ ਸੌ ਕਰੋੜ ਦੇ ਆਸ-ਪਾਸ, ਆਖਰਕਾਰ ਕਿੱਥੋਂ ਪੈਸਾ ਜਨਰੇਟ ਤਾਂ ਹੋਇਆ ਹੀ ਹੈ ਨਾ। ਅਤੇ ਲੰਬੇ ਟਾਈਮ ਦੇ ਉੱਤੋਂ ਕੰਮ ਵਿੱਚ ਲੱਗੇ ਹੋਣੇ ਆ। ਉਹ ਇਹ ਹੈ ਕਿ ਸਾਰੀਆਂ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਚਾਹੀਦੀਆਂ ਹੁੰਦੀਆਂ ਵੀ ਉਹਨਾਂ ਦੇ ਯੈਸ ਮੈਨ ਜਿਹੜੇ ਆ, ਯੈਸ ਮੈਨ ਖੜ੍ਹੇ ਹੋ ਜਾਣ ਅਫਸਰ, ਔਰ ਯੈਸ ਮੈਨ ਜਿਹੜੇ ਖੜ੍ਹੇ ਹੁੰਦੇ ਆ ਉਹ ਆਪੇ ਕਰੋੜਾਂ ਅਰਬਾਪਤੀ ਬਣ ਜਾਂਦੇ ਆ।
ਡਾਕਟਰ ਸਾਹਿਬ, ਬਿਕਰਮ ਸਿੰਘ ਮਜੀਠੀਆ ਦੀ ਇੰਟਰੋਗੇਸ਼ਨ ਕਰਦੇ ਰਹੇ ਆ ਹਰਚਰਨ ਸਿੰਘ ਭੁੱਲਰ, ਤੇ ਹੁਣ ਅਸੀਂ ਐਂ ਹੀ ਕਹਿ ਦਈਏ ਕਿ ਉੱਥੇ ਤਾਂ ਕੁਝ ਹੋਇਆ ਹੀ ਨਹੀਂ ਹੈ, ਇਹ ਤਾਂ ਬਹੁਤ ਵੱਡੀ ਗੱਲ ਹੈ ਕਿ ਐਡੇ ਵੱਡੇ ਲੈਵਲ ਦੀ ਇੰਟਰੋਗੇਸ਼ਨ ਦੇ ਵਿੱਚ ਕੁਝ ਕੀਤਾ ਹੀ ਨਹੀਂ ਗਿਆ।
ਦੇਖੋ, ਪਰਚਾ ਕਿਹਨਾਂ ਨੇ ਦਿੱਤਾ ਸੀ? ਚੰਨੀ ਸਰਕਾਰ ਨੇ ਦਿੱਤਾ ਸੀ। ਔਰ ਚੰਨੀ ਸਰਕਾਰ 'ਚ ਜਦੋਂ ਪਰਚਾ ਦਰਜ ਹੋਇਆ ਤੇ ਮੈਨੂੰ ਦੱਸੋ ਉਸ ਪਰਚੇ 'ਚ ਕੀ ਕੀਤਾ? ਐਸ I T ਬਣੀ, ਕੀ ਕੀਤਾ? ਮੈਨੂੰ ਦੱਸਣ ਆਹ ਕੀਤਾ।
ਕੱਢ ਕੇ ਲਿਆਉਣਾ ਨਾ ਕੀਤਾ, ਪਰਚਾ ਤਾਂ ਉੱਥੇ ਦਾ ਉੱਥੇ ਹੀ ਖੜ੍ਹਾ ਨਾ। ਤੁਸੀਂ ਵਿੱਚ ਉਹਦੇ ਵਿੱਚ ਸਫਾ ਮਿਸਲ 'ਚ ਜਿਹੜੀਆਂ ਐਵੀਡੈਂਸਿਸ ਲਿਆ ਕੇ ਆਏ ਹੋ, ਨਾ ਤੁਸੀਂ ਜਿਹੜੀਆਂ ਉਹਨਾਂ ਦੀ ਐਕਸਟ੍ਰੈਡੀਸ਼ਨ ਲਈ ਕੋਈ ਅੱਗੋਂ ਉਪਰਾਲੇ ਕੀਤੇ ਨੇ ਬਈ ਜਿਹੜਾ ਸੱਤਾ ਪੈਂਦੀ ਉਹਨਾਂ ਨੂੰ ਬਾਹਰੋਂ ਲੈ ਆਈ, ਆ ਕੇ ਗਵਾਹੀਆਂ ਦੇਣ, ਕੇਸ ਨੂੰ ਅੱਗੇ ਵਧਾਈਏ। ਕੀਤਾ ਤਾਂ ਕੁਛ ਹੈ ਹੀ ਨਹੀਂ, ਗੱਲਾਂ ਦਾ ਕੜਾਹ ਬੰਨਿਆ, ਮੈਂ ਆਹ ਕਰ ਦੂੰਗਾ ਜੀ, ਮੈਂ ਉਹ ਕਰ ਦਾਂਗਾ। ਔਰ ਇੱਦਾਂ ਦੇ ਅਫਸਰ ਜਿਹੜੇ ਆ ਨਾ, ਇਹੀ ਪੰਜਾਬ ਲਈ ਘਾਤਕ ਨੇ, ਹਾਨੀਕਾਰਕ ਨੇ। ਔਰ ਮੈਂ ਜਿਹੜਾ ਇਹ ਗੱਲ ਤੁਹਾਨੂੰ ਕੱਲ੍ਹ ਵੀ ਇੰਟਰਵਿਊ ਦੇ ਵਿੱਚ ਕਹੀ ਸੀ ਕਿ ਪੰਜਾਬ ਦੇ ਵਿੱਚ ਅਫਸਰਸ਼ਾਹੀ ਜਿਹੜੀ ਆ, ਉਹਨਾਂ ਨੂੰ ਪੋਲੀਟੀਸ਼ੀਅਨ ਹਮੇਸ਼ਾ ਵਰਤਦੇ ਆ। ਲੱਗਦਾ ਇਹ ਸਾਨੂੰ ਇਹ ਮਹਿਸੂਸ ਹੁੰਦਾ ਕਿ ਪੋਲੀਟੀਸ਼ੀਅਨ ਜਿਹੜੇ ਅਫਸਰ ਆ ਉਹ ਵਰਤਦੇ ਆ, ਲੇਕਿਨ ਹਮੇਸ਼ਾ ਪੋਲੀਟੀਸ਼ੀਅਨ ਵਰਤਦੇ ਆ ਕਿ ਪੰਜ ਸਾਲ ਅਸੀਂ ਸਰਕਾਰ ਚਲਾਉਣੀ ਆ। ਸਾਨੂੰ ਤਾਂ ਇੱਦਾਂ ਦੇ ਅਫਸਰ ਚਾਹੀਦੇ ਆ ਜਿਹੜਾ ਡੰਡਾ ਚੱਕ ਕੇ ਸਾਡੀ ਗੱਲ ਮੰਨਦੇ ਜਾਣ, ਸਾਡੀ ਡੰਡਾ ਚੱਕ ਕੇ ਪਰੇਡ ਕਰਾਉਣ, ਸਾਡੇ ਵਿਰੋਧੀਆਂ ਦੀ ਪਰੇਡ ਕਰਾਉਣ ਸਾਡੀ ਪਾਰਟੀ ਦੇ ਵਿੱਚ। ਮੈਂ ਤੁਹਾਨੂੰ ਇੱਕ ਵਾਰੀ ਦੀ ਗੱਲ ਦੱਸਣ ਲੱਗਾ। ਬਾਦਲ ਸਾਹਿਬ ਮੁੱਖ ਮੰਤਰੀ ਸੀਗੇ ਪੰਜਾਬ ਦੇ, ਅਤੇ ਉਰੇ ਜਲੰਧਰ ਸਰਕਟ ਹਾਊਸ 'ਚ ਬੈਠੇ, ਅਤੇ ਮੇਰਾ ਅਕਸਰ ਜਾਣਾ ਹੁੰਦਾ ਸੀ ਉਹਨਾਂ ਕੋਲ, ਅਤੇ ਮੈਨੂੰ ਪਤਾ ਉਹ ਰਹਿੰਦੇ ਸਰਕਟ ਹਾਊਸ ਹੁੰਦੇ ਸੀ। ਉਹਨਾਂ ਦੀ ਇੱਕ ਖਾਸੀਅਤ ਸੀ, ਉਹਨਾਂ ਨੇ ਸਰਕਟ ਹਾਊਸ ਰਹਿਣਾ। ਮੈਂ ਉਹਨਾਂ ਕੋਲੇ ਚਲਾ ਗਿਆ ਅਤੇ ਉਹਨਾਂ ਕੋਲ ਨਾ ਜਥੇਦਾਰ ਆ ਗਏ ਚਾਰ ਪੰਜ, ਮੈਨੂੰ ਨਾਂ ਨਹੀਂ ਪਤਾ, ਅਤੇ ਉਹਨਾਂ ਨੇ ਆ ਕੇ ਕਿਹਾ ਜੀ ਉਹ ਫਲਾਣਾ ਜੀ ਐਸ ਐਸ ਪੀ ਬੜਾ ਜੀ ਤੰਗ ਕਰਦਾ ਜੀ, ਅਤੇ ਤੁਸੀਂ ਜੀ ਦੇਖੋ ਜੀ ਸਾਨੂੰ ਤਾਂ ਬੜਾ ਔਖਾ ਕੀਤਾ ਹੋਇਆ, ਵੀ ਬਹੁਤ ਤੰਗ ਆ ਜੀ ਅਸੀਂ। ਉਹਨਾਂ ਦੀਆਂ ਸ਼ਾਇਦ ਕੋਈ ਟਰੱਕਾਂ ਟਰੁੱਕਾਂ ਦੀਆਂ ਪ੍ਰੋਬਲਮ ਸੀਗੀਆਂ, ਪਤਾ ਨਹੀਂ ਜ਼ਿਲ੍ਹਾ ਵੀ ਮੇਰਾ ਖਿਆਲ ਮਾਲਵੇ ਦਾ ਕੋਈ ਜ਼ਿਲ੍ਹਾ ਸੀ। ਅਤੇ ਬਾਦਲ ਸਾਹਿਬ ਨੇ ਠੀਕ ਹੈ ਮੈਂ ਕਹਿ ਦਾਂਗਾ ਕੋਈ ਗੱਲ ਨਹੀਂ, ਨਾਲ ਖੜ੍ਹਿਆ ਸੀ ਉਹਨਾਂ ਦਾ ਪੀ ਐਸ ਓ, ਕਾਕਾ ਜੀ ਇਹ ਨੋਟ ਕਰ ਲਓ ਅਤੇ ਐਸ ਐਸ ਪੀ ਨੂੰ ਕਹਿ ਦਿਓ। ਅੱਛਾ, ਉਹ ਚਲੇ ਗਏ। ਸਿਆਸਤਦਾਨਾਂ ਦੀ ਆਪਣੀ ਸਿਆਸਤ ਹੁੰਦੀ ਆ। ਪਿੱਛੋਂ ਉਹਨਾਂ ਨੇ ਫੋਨ ਕੀਤਾ ਐਸ ਐਸ ਪੀ ਨੂੰ, ਕਹਿੰਦੇ ਕਾਕਾ ਜੀ ਹੁਣੇ ਮੇਰੇ ਕੋਲ ਆ ਗਏ ਆ, ਟੈਟ ਤੁਸੀਂ ਕੀਤਾ, ਹੁਣ ਗੋਡਿਆਂ ਭਾਰ ਆ ਗਏ ਆ, ਹੁਣ ਥੋੜ੍ਹਾ ਠੰਡਾ ਕਰ ਦਿਓ ਇਹਨੂੰ। ਮਤਲਬ ਸਿਆਸਤਦਾਨਾਂ ਨੇ ਪੁਲਿਸ ਅਫਸਰਾਂ ਨੂੰ ਇਸੇ ਚੀਜ਼ ਲਈ ਇਸਤੇਮਾਲ ਕਰਦੇ ਨੇ ਬਈ ਇਹਨੂੰ ਟਾਈਟ ਕਰੋ ਅਤੇ ਮੇਰੇ ਦਰਵਾਜ਼ੇ ਤੱਕ ਲਿਆ ਕੇ ਗੋਡਿਆਂ ਭਾਰ ਬਿਠਾ ਦਿਓ। ਅਤੇ ਮੈਂ ਉਦੋਂ ਮਤਲਬ ਇਹ ਚੀਜ਼ ਚਲੋ ਸੁਣੀ ਸੁਣਦੇ ਸੀ, ਪਰ ਮੈਂ ਅੱਖੀਂ ਵੇਖੀ ਅੱਖੀਂ ਵੇਖੀ ਫਿਰ ਇਹਦੇ ਨਾਲ ਦੀਆਂ ਤਾਂ ਉਦਾਹਰਨਾਂ ਪੰਜ ਸੌ ਮਿਲੀਆਂ, ਠੀਕ ਹੈ ਨਾ। ਫਿਰ ਤਾਂ ਉਦਾਹਰਨਾਂ ਇੱਦਾਂ ਮਿਲੀਆਂ I A S I P S ਅਫਸਰਾਂ ਨੂੰ ਜਾਂ ਪੀ ਪੀ ਐਸ ਅਫਸਰਾਂ ਨੂੰ ਕਿਵੇਂ ਵਰਤਿਆ ਗਿਆ। ਮੁੜ ਕੇ ਮੰਨ ਲਓ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਮੋਗੇ ਤੋਂ ਜੈਨ ਨੂੰ ਐਮ ਐਲ ਏ ਸੀ ਕਾਂਗਰਸ ਦਾ, ਅਤੇ ਦੋ ਹਜ਼ਾਰ ਬਾਰਾਂ ਦੀ ਗੱਲ ਹੈ, ਬਾਰਾਂ ਤੋਂ ਬਾਅਦ ਦੀ। ਅਤੇ ਸੁਖਬੀਰ ਸਿੰਘ ਬਾਦਲ ਚਾਹੁੰਦੇ ਸੀ ਮੈਂ ਬੀ ਜੇ ਪੀ ਦੇ ਡਿਪੈਂਡ ਨਾ ਰਵਾਂ, ਮੈਂ ਆਪਣੀ ਅਠਵੰਜਾ ਤੋਂ ਗਿਣਤੀ ਆਪਣੀ ਪੂਰੀ ਕਰ ਜਾਂ, ਉਣਾਹਠ ਪੂਰੇ ਕਰ ਜਾਂ। ਅਤੇ ਮੋਗੇ ਦਾ ਐਮ ਐਲ ਏ ਜੈਨ ਸੀਗਾ, ਜੈਨ ਕਲੋਨਾਈਜ਼ਰ ਸੀਗਾ, ਉਹਦੇ ਕਲੋਨੀਆਂ ਦੇ ਉੱਤੇ ਟਾਈਟਨੈਸ ਕਰਾਤੀ ਅਫਸਰਾਂ ਤੋਂ, ਪਰਚਾ ਹੋਣ ਲੱਗਾ ਜੀ, ਵਿਜੀਲੈਂਸ ਹੋਣ ਲੱਗਾ। ਜੈਨ ਗੋਡਿਆਂ ਭਾਰ ਬਹਿ ਗਿਆ, ਕਹਿੰਦੇ ਲਿਆ ਕਰ ਰਿਜ਼ਾਈਨ ਉੱਧਰੋਂ ਕਾਂਗਰਸ ਤੋਂ, ਕਰ ਅਕਾਲੀ ਦਲ ਜੁਆਇਨ। ਅਕਾਲੀ ਦਲ ਜੁਆਇਨ ਕਰਾਇਆ, ਅਕਾਲੀ ਦਲ ਤੋਂ ਐਮ ਐਲ ਏ ਜਿਤਾਇਆ। ਫਿਰ ਠੀਕ ਹੈ ਨਾ? ਅਤੇ ਉਸ ਤੋਂ ਬਾਅਦ ਉਹ ਕਲੋਨੀਆਂ ਦੇ ਕੱਚੇ ਚਿੱਠੇ ਸਾਰੇ ਬੰਦ ਹੋ ਗਏ। ਮੰਨ ਲਓ ਹੁਣ ਮੈਨੂੰ ਇੱਕ ਯਾਦ ਹੈ, ਚਰਨਜੀਤ ਬਰਾੜ ਨੇ, ਅੱਜ ਕੱਲ੍ਹ ਮੈਨੂੰ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਵਾਲੇ 'ਚ, ਇਹ ਮਨਪ੍ਰੀਤ ਬਾਦਲ ਨਾਲ ਚਲੇ ਗਏ। ਦੋ ਹਜ਼ਾਰ ਬਾਰਾਂ ਦੀ ਗੱਲ ਹੈ, ਗਿਆਰਾਂ ਦੀ, ਤਹਿਸੀਲਦਾਰ ਹੁੰਦੇ ਸੀਗੇ ਅਤੇ ਮਨਪ੍ਰੀਤ ਬਾਦਲ ਨਾਲ ਚਲੇ ਗਏ। ਬਾਅਦ 'ਚ ਰਿਜ਼ਾਈਨ ਕੀਤਾ ਇਹਨਾਂ ਨੇ ਰੈਵਨਿਊ ਡਿਪਾਰਟਮੈਂਟ 'ਚੋਂ। ਅਤੇ ਜਦੋਂ ਮਨਪ੍ਰੀਤ ਬਾਦਲ ਨਾਲ ਚਲੇ ਗਏ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਡਿਪਟੀ ਮੁੱਖ ਮੰਤਰੀ ਤਾਂ ਸੀਗੇ ਹੀ, ਨਾਲ ਹੀ ਇਹਨਾਂ ਦੇ ਆਹ ਕੇਸ ਉਹ ਕੇਸ। ਚਲੋ ਅਫਸਰਸ਼ਾਹੀ 'ਚ ਰਹਿੰਦੇ ਹੋਏ ਕਈ ਕੰਮ ਤੁਹਾਨੂੰ ਕਰਨੇ ਪੈਂਦੇ ਆ ਜਿਹਦੇ 'ਚ ਗਲਤੀਆਂ ਰਹਿ ਜਾਂਦੀਆਂ। ਵਿਜੀਲੈਂਸ ਦੀ ਇੱਕ ਮੈਨੂੰ ਲੱਗਦਾ ਐਫ ਆਈ ਆਰ ਦਰਜ ਵੀ ਹੋ ਗਈ ਸ਼ਾਇਦ, ਇੱਕ ਮੁਕੱਦਮਾ ਵੀ ਦਰਜ ਹੋ ਗਿਆ, ਲੈ ਆਂਦਾ, ਬਿਠਾ ਤਾ, ਛੱਡ ਕਹਿੰਦੇ ਮਨਪ੍ਰੀਤ ਬਾਦਲ ਨੂੰ, ਮਨਪ੍ਰੀਤ ਬਾਦਲ ਨੂੰ ਉਹਨੂੰ ਛੱਡਣਾ ਪਿਆ। ਸੋ ਇੱਦਾਂ ਦੀਆਂ ਕਈ ਉਦਾਹਰਨਾਂ ਹੈਗੀਆਂ ਕਿ ਪੁਲਿਸ ਨੂੰ ਇਸਤੇਮਾਲ ਕਰਦੇ ਨੇ ਸਿਆਸਤਦਾਨ, ਔਰ ਔਰ ਇਸਤੇਮਾਲ ਹੋ ਜਾਂਦੀ ਹੈ ਪੁਲਿਸ, ਕਿਉਂਕਿ ਮਜਬੂਰੀ ਹੁੰਦੀ ਹੈ। ਹਰ ਅਫਸਰ ਨਹੀਂ ਇਸਤੇਮਾਲ ਹੁੰਦਾ, ਚੰਦ ਅਫਸਰ ਹੁੰਦੇ ਆ ਜਿਨ੍ਹਾਂ ਨੂੰ ਇਹ ਫਿਰ ਉੱਥੇ ਜ਼ਿਲ੍ਹੇ 'ਚ ਲਾਉਂਦੇ ਆ, ਲਾ ਕੇ ਉਹਦਾ ਇਸਤੇਮਾਲ ਕਰਦੇ ਨੇ। ਇਸਤੇਮਾਲ ਕਰਕੇ ਫਿਰ ਉਹਨੂੰ ਉਹ ਆਪਣੇ ਆਪ ਨੂੰ ਸਮਝਦਾ ਕਿ ਮੈਂ ਹੁਣ ਇਹਨਾਂ ਦੀ ਅੱਖਾਂ ਦਾ ਤਾਰਾ, ਉਹਨੂੰ ਵੀ ਲਾਇਸੈਂਸ ਦੇ ਦਿੰਦੇ, ਜੋ ਕਰਨਾ ਚੱਕੀ ਜਾ ਕਰੀ ਜਾ। ਅਤੇ ਆਪ ਵੀ ਉਸ ਹਿਸਾਬ ਨਾਲ ਉਹ ਕਹਿੰਦੇ ਠੀਕ ਹੈ, ਸਾਡੇ ਵਿਰੋਧੀਆਂ ਨੂੰ ਠੱਲ੍ਹ ਪਾਤੀ ਆ, ਸਾਡੇ ਵਿਰੋਧੀਆਂ ਨੂੰ ਜ਼ਮੀਨ 'ਤੇ ਬਿਠਾ ਤਾ, ਇੰਨਾ ਹੀ ਬੜਾ ਸਾਡੇ ਲਈ, ਅਤੇ ਤੂੰ ਜੋ ਕਰਨਾ ਕਰੀ ਜਾ, ਕੋਈ ਗੱਲ ਨਹੀਂ, ਸਾਡੀ ਅੱਖਾਂ ਦਾ ਤਾਰਾ ਤੂੰ। ਸੋ ਇੱਦਾਂ ਦੀਆਂ ਇਹ ਜਿਹੜੀਆਂ ਮੈਂ ਗੱਲਾਂ ਕਰਦਾ ਵਾਂ, ਇਹਦੇ ਨਾਲ ਪੁਲਿਸ ਦਾ ਅਕਸ ਜ਼ਰੂਰ ਖਰਾਬ ਹੁੰਦਾ, ਲੇਕਿਨ ਸਿਆਸਤਦਾਨਾਂ ਦੀ ਪੁਲਿਸ ਦੇ ਵਿੱਚ ਦਖਲ ਅੰਦਾਜ਼ੀ ਬਹੁਤ ਜ਼ਿਆਦਾ ਵਧੀ ਆ, ਬਹੁਤ ਜ਼ਿਆਦਾ ਵਧੀ ਹੈ। ਤਾਂ ਮੈਂ ਫਿਰ ਕਹਿੰਦਾ ਵੀ ਸ਼ਲਾਘਾਯੋਗ ਨੇ ਕੁਛ ਅਫਸਰ ਪੰਜਾਬ ਦੇ ਮੌਜੂਦਾ ਦੌਰ 'ਚ, ਕੁਛ ਨਾ ਕੁਛ ਚੰਗੇ ਉਪਰਾਲੇ ਫਿਰ ਵੀ ਕਰ ਜਾਂਦੇ ਲੋਕਾਂ ਨੂੰ। ਕਈ ਤੁਸੀਂ ਦੇਖੋ ਨੂੰ ਕਈ ਕੇਸਾਂ ਦੇ ਵਿੱਚ ਫਿਰ ਵੀ ਜਿਹੜੀ ਆ ਹਾਈ ਲੈਵਲ ਦੇ ਉੱਤੇ ਆ ਕੇ ਇਨਸਾਫ ਮਿਲ ਜਾਂਦਾ। ਜ਼ਮੀਨੀ ਪੱਧਰ ਦੇ ਉੱਤੇ ਵੀ ਕਈ ਵਾਰ ਜਿਹੜੇ ਆ ਸਾਫ਼ ਅਫਸਰ ਮਨਾ ਕਰ ਦਿੰਦੇ, ਚੰਗੇ ਅਫਸਰ, ਬਈ ਮੈਂ ਗਲਤ ਨਹੀਂ ਕਰਨਾ ਬਾਈ, ਜੋ ਜਾਇਜ਼ ਆ ਉਹ ਕਰਾ ਲਓ, ਹਾਂ ਉੱਨੀ ਇੱਕੀ ਮੈਂ ਤੁਹਾਡੀ ਮਦਦ ਕਰ ਦਿੰਦਾ, ਜੇ ਤੁਸੀਂ ਕਹੋ ਮੈਂ ਚੱਕ ਕੇ ਉਹਨੂੰ ਨਜਾਇਜ਼ ਪਰਚੇ 'ਚ ਅੰਦਰ ਦੇ ਦਾਂ, ਉਹ ਨਹੀਂ ਦਿੰਦਾ। ਉਹ ਕਾਫੀ ਸਿਸਟਮ ਹੁਣ ਮੈਂ ਦੇਖਿਆ ਚੇਂਜ ਹੋਇਆ ਹੈ, ਦੌਰ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਹੋਇਆ। ਕਈ ਜ਼ਿਲ੍ਹਿਆਂ ਦੇ ਵਿੱਚ ਐਸ ਐਸ ਪੀ ਇੱਦਾਂ ਦੇ ਲੱਗੇ ਹੋਏ ਨੇ ਜਿਹੜੇ ਗਲਤ ਕਰਦੇ ਹੀ ਨਹੀਂ ਆ। ਮੰਨ ਲਓ ਜਲੰਧਰ ਦੀ ਕਮਿਸ਼ਨਰ ਹੈ ਧਨਪ੍ਰੀਤ ਕੌਰ, ਕਰਨਾ ਹੀ ਨਹੀਂ। ਅਮਨੀਤ ਕੌਂਡਲ ਹੈ ਬਠਿੰਡੇ ਦੀ, ਕਰਨਾ ਹੀ ਨਹੀਂ। ਰਵਜੋਤ ਹੈ ਡਾਕਟਰ ਰਵਜੋਤ ਗਰੇਵਾਲ, ਉਹਨੇ ਵੀ ਨਹੀਂ ਕਰਨਾ, ਤਰਨ ਤਾਰਨ ਵਾਲੀ ਨੇ। ਤੁਸੀਂ ਜਿੰਨਾ ਮਰਜ਼ੀ ਕਹੀ ਜਾਓ, ਕਰਨਾ ਹੀ ਨਹੀਂ। ਇਹ ਲੇਡੀਜ਼ ਹੈਗੀਆਂ ਇੱਦਾਂ ਦੀਆਂ ਲਗਾਈਆਂ ਹੋਈਆਂ, ਜਾਓ ਲੱਗੇ ਰਹੋ, ਠੀਕ ਹੈ ਨਾ। ਮਤਲਬ ਉਹਨਾਂ ਨੇ ਕਹਿਣਾ ਜੋ ਔਨ the merit ਜੋ ਮਰਜ਼ੀ ਕਰਾ ਲਓ। ਲੇਕਿਨ ਕਈ ਕੁਛ ਚੁਣਿੰਦਾ ਅਫਸਰ ਹੁੰਦੇ ਜਿਨ੍ਹਾਂ ਨੂੰ ਫਿਰ ਘੁਮਾਇਆ ਜਾਂਦਾ ਵੀ ਠੀਕ ਹੈ ਜਾ ਉੱਥੇ ਇਹਨੂੰ ਰੈਲਾ ਕਰਕੇ ਆ ਥੋੜ੍ਹਾ। ਉਹ ਜਦੋਂ ਗਰੀਸ ਦੇ ਦਿੰਦਾ ਅਤੇ ਫਿਰ ਇਹਨਾਂ ਨੂੰ ਸਰਕਾਰਾਂ ਨੂੰ ਚੱਲਦਾ ਵੀ ਸਾਡਾ ਕੰਮ ਚੱਲ ਗਿਆ। ਹੁਣ ਤੁਸੀਂ ਦੇਖੋ ਪਿੱਛੇ ਵਿਜੀਲੈਂਸ ਦੇ ਅਫਸਰ ਸਸਪੈਂਡ ਕੀਤੇ ਗਏ, ਠੀਕ ਹੈ ਨਾ, ਫਿਰ ਬਹਾਲ ਕਰਤੇ ਗਏ। ਕਿੰਨਾ ਰੌਲਾ ਪਿਆ ਵੀ ਉਹ ਏ ਆਈ ਜੀ ਸਾਹਿਬ ਨੇ ਜਿਹੜਾ ਮੁੜ ਕੇ ਉਹਨਾਂ ਨੇ ਬਿਕਰਮ ਮਜੀਠੀਆ ਨੂੰ ਚੱਕਿਆ, ਜਿਨ੍ਹਾਂ ਨੂੰ ਪਹਿਲਾਂ ਸਸਪੈਂਡ ਕੀਤਾ, ਬਹਾਲ ਕੀਤਾ, ਫਿਰ ਉਹਨਾਂ ਨੇ ਬਿਕਰਮ ਨੂੰ ਚੱਕਿਆ। ਸੋ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ। ਸਿਆਸਤ ਦਾ ਇੱਕ ਸਿਆਸਤਦਾਨ ਜਿਹੜੇ ਆ ਉਹ ਇਸ ਚੀਜ਼ਾਂ ਸਿਸਟਮ ਦੇ ਉੱਤੇ ਬਹੁਤ ਹਾਵੀ ਹੋ ਗਏ ਆ, ਔਰ ਜਦੋਂ ਹਾਵੀ ਹੁੰਦੇ ਜਿਹੜੇ ਅਫਸਰ ਫਿਰ ਕਰਦੇ ਨੇ ਇਹਨਾਂ ਲਈ ਕੰਮ, ਫਿਰ ਉਹ ਅਗਲੇ ਜਿਹੜੇ ਅਫਸਰ ਆ ਉਹ ਆਪਣਾ ਵੀ ਫਿਰ ਲਾਹਾ ਤਾਂ ਲੈਣਗੇ ਨਾ, ਕੋਈ ਫਾਇਦਾ ਤਾਂ ਲੈਣਗੇ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਵੇਖਣ ਵਾਲੀ ਗੱਲ ਹੈ ਕਿ ਕੇਸ ਕਿੱਥੇ ਜਾ ਕੇ ਨਿਬੜਦਾ, ਕੀ ਕੁਝ ਇਹ 'ਚ ਵਾਪਰਦਾ। ਸੀਬੀਆਈ ਦੇ ਵੱਲੋਂ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ, ਅੱਗੇ ਕੀ ਕੁਝ ਹੋਵੇਗਾ ਦੱਸਦੇ ਰਵਾਂਗੇ। ਮੇਰੇ ਨਾਲ ਕੈਮਰਾਮੈਨ ਰਾਹੁਲ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ, ਬਣੇ ਰਹੋ Oneindia Punjabi ਤੇ।